ਕੋਈ ਇਨਸਾਫ ਨਹੀਂ ਦਵਾਉਂਦਾ ਵੀਰੇ। ਮੇਰਾ ਘਰ ਵਾਲਾ ਮੈਨੂੰ ਇੰਨਾ ਤੰਗ ਪਰੇਸ਼ਾਨ ਕਰਦਾ ਹੈਗਾ ਵੀ ਤਿੰਨ ਚਾਰ ਸਾਲਾਂ ਤੋਂ ਮੈਨੂੰ ਮੇਰਾ ਸਹੁਰਾ ਵੀ ਕੁੱਟਮਾਰ ਕਰਦਾ, ਮੈਨੂੰ ਬਹੁਤ ਕਰਦਾ ਜੀ। ਹੁਣ ਮੈਂ ਵੀਰੇ ਸਲੂਨ ਕਰਿਆ ਹੰਡਿਆਏ, ਮੇਰਾ ਸਲੂਨ ਭੰਨ ਕੇ ਚਲਾ ਗਿਆ। ਪੁਲਿਸ ਵਾਲਿਆਂ ਨੇ ਵੀਰੇ ਪੁਲਿਸ ਵਾਲਿਆਂ ਨੇ ਵੀਰੇ ਉਹਨਾਂ ਨੂੰ ਇੱਕ ਗੱਲ ਕਹਿਣੀ ਸੀ, ਸਾਨੂੰ ਇੱਕ ਗੱਲ ਵੀ ਨਹੀਂ ਸੁਣੀ ਹੈਗੀ ਉਹਨੇ ਵੀਰੇ।
ਕੋਈ ਨੀ ਭੈਣੇ, ਰੋ ਨਾ, ਰੋ ਨਾ, ਕੋਈ ਗੱਲ ਕੋਈ ਨੀ, ਮੈਨੂੰ ਖੜ ਕੇ ਗੱਲ ਦੱਸੋ। ਇੱਕ ਮਿੰਟ ਭੈਣੇ, ਖੜ ਕੇ ਦੱਸੋ, ਕੋਈ ਗੱਲ ਨਹੀਂ,
ਕੋਈ ਨਾ, ਕੋਈ ਨਾ, ਗੱਲ
ਕੋਈ ਨਹੀਂ ਮਾਤਾ, ਕੋਈ
ਹੰਡਿਆਏ ਆ ਵੀਰੇ ਗੁਰਮੇਲ ਸਿੰਘ ਆ ਪੁਲਿਸ ਵਾਲਾ, ਉਹਨੇ ਚੁੱਪ ਚੁੱਪ ਚੁੱਪ, ਉਹਨੇ ਵੀਰੇ ਸਾਡੀ ਇੱਕ ਗੱਲ ਵੀ ਨਹੀਂ ਸੁਣੀ ਹੈਗੀ।
ਨਹੀਂ। ਤੁਸੀਂ ਵਿਆਹੇ ਕਿੱਥੇ ਹੋ?
ਵੀਰੇ ਮੈਂ ਆਪਣੇ ਨਾ ਜਲਾਲ ਕੇ ਕੋਠੇ ਹੰਡਿਆਏ ਚ ਵਿਆਹੀ ਆ ਵੀਰੇ।
ਤੁਹਾਡਾ ਪਿੰਡ ਕਿਹੜਾ?
ਪਿੰਡ ਧਨੌਲਾ ਵੀਰੇ ਮੇਰਾ।
ਤੁਸੀਂ ਭੈਣੇ ਮੇਰੀ ਗੱਲ ਸੁਣੋ, ਇੱਕ ਤਰੀਕ ਦੀਆਂ ਵੋਟਾਂ ਮੈਨੂੰ ਦੋ ਨੂੰ ਆ ਕੇ ਨਾ ਮੈਂ ਘਰੇ ਮਿਲ ਲਿਓ।
ਸਾਲ ਹੋ ਗਏ ਮੇਰੇ ਕੋਲ।
ਬਾਈ ਬਣ ਕੇ ਵੀਰੇ ਮੈਂ ਜ਼ਰੂਰ ਮਿਲੇ
ਕੋਈ ਗੱਲ
ਵੀਰੇ ਮੈਂ ਵਿਧਵਾਂਗੀ।
ਵੀਰੇ, ਸਾਨੂੰ ਤਾਂ ਤੇਰਾ ਹੀ ਆਸਰਾ ਵੀਰੇ।
ਤੁਸੀਂ ਜਾਣਾ ਚਾਹੁੰਦੇ ਹੋ?
ਅਸੀਂ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਆ ਵੀਰੇ ਵੀ ਤੂੰ ਜਿੱਤ ਜਾ, ਬਸ ਤੂੰ ਜਿੱਤ ਜਾ ਸਾਰੇ।
ਜਾਣਾ ਬਸਣਾ ਚਾਹੁੰਦੇ ਹੋ?
ਵੀਰੇ ਮੈਂ ਤਾਂ ਬਸਣਾ ਚਾਹੁੰਦੀ, ਮੇਰੀ ਨਣਦ ਤੇ ਮੇਰਾ ਸਹੁਰਾ ਮੈਨੂੰ ਬਸਣ ਨਹੀਂ ਦਿੰਦੇ। ਸੱਸ ਮੇਰੀ ਬਹੁਤ ਚੰਗੀ ਆ, ਪਰ ਸਹੁਰਾ ਤੇ ਮੇਰੀ ਨਣਦ ਮੈਨੂੰ ਇੰਨਾ ਖਰਾਬ ਪਰੇਸ਼ਾਨ ਕਰਦੇ ਆ। ਵੀਰ ਵੀਰ ਬਣ ਕੇ ਵੀਰੇ, ਅਸੀਂ ਤਾਂ ਤੈਨੂੰ ਹੀ ਆਪਦਾ ਸਭ ਕੁਝ ਸਮਝਦੇ, ਮੇਰਾ ਭਾਈ ਬਣ ਕੇ ਭਾਈ।
ਵੀਰੇ ਮੈਨੂੰ ਤੇਰੇ 'ਚ ਮੇਰਾ ਭਰਾ ਦਿਸਦਾ ਵੀ।
ਕੋ- ਕੋਈ ਨਹੀਂ ਬੇਬੇ, ਕੋਈ ਨਹੀਂ, ਕੋਈ ਕੋਈ ਗੱਲ ਨੀ, ਕੋਈ ਗੱਲ ਨਹੀਂ। ਆਪਾਂ ਤੁਸੀਂ ਇੱਕ ਨੂੰ ਵੋਟਾਂ ਨੇ, ਦੋ ਨੂੰ ਆਇਓ, ਕੋਈ ਗੱਲ
ਉਹ ਲੱਗੇ ਸਵੇਰ ਦੇ ਕਹਿਣ ਡੇ ਮੈਨੂੰ, ਸਵੇਰ ਦੇ ਮੈਨੂੰ ਵੀ ਕਹੀ ਲਾਡੀ ਹੈ ਬਾਈ। ਮੈਨੂੰ ਵੀ ਕਹੀ ਜਾਣ ਡੇ, ਮੈਨੂੰ ਵੀ ਕਹਿਣ ਡਈ, ਮੈਂ ਕੋਈ ਨਹੀਂ, ਮੈਂ ਕਹਿਣਾ ਲੱਗੇ ਬਾਈ ਨੂੰ।
ਕੋਈ ਕਿਤੇ ਸੁਣਵਾਈ ਨਹੀਂ,
ਨਾ ਨਾ ਕੋਈ ਗੱਲ ਨਹੀਂ ਭੈਣੇ, ਕੋਈ
ਫਿਰ ਇੱਧਰ ਨੂੰ ਖਿੱਚ ਲੈ ਕੋਈ ਸਾਰੇ
ਕਿਤੇ ਸੁਣਵਾਈ ਨਹੀਂ ਸਾਡੇ ਹੈਗੀ। ਕੋਲੇ
ਨਾ ਕੋਈ ਨਹੀਂ,
ਕੱਟ ਦੇ,
ਪੁਲਿਸ ਵਾਲੇ ਦੇ ਕੋਲੇ ਖੜ ਕੇ ਉਹਨਾਂ ਨੇ ਇੰਨਾ ਕੁਛ ਬੋਲੇ ਕਿ
ਕੱਟ ਦੇ।
ਪੁਲਿਸ ਵਾਲੇ ਨੇ ਨਾਲੇ ਮੇਰੀ ਭੰਨ ਤੋੜ ਕਰੀ, ਨਾਲੇ ਵੀਰੇ ਮੇਰੇ ਪੈਸੇ ਲੈ ਗਿਆ ਚੱਕ ਕੇ ਉੱਤੋਂ ਸਲੂਨ ਦੇ ਵਿੱਚੋਂ।
ਫੋਟੋ ਵਾਲਾ।
ਮੇਰਾ ਗੋਡਿਆਂ ਦਾ ਆਪਰੇਸ਼ਨ ਹੈ ਵੀਰੇ, ਮੈਂ ਤੋਂ ਤੁਰਿਆ ਨਹੀਂ ਜਾਂਦਾ, ਮੈਂ ਵਿਧਵਾ ਹੈਗੀ ਹਾਂ।
ਨਹੀਂ, ਮੈਨੂੰ ਵੀ ਵੀਰ ਲੱਖੇ ਕਹਿਣ ਡੀਆਂ ਵਿਚਾਰੀਆਂ, ਮੈਨੂੰ ਕੋਈ ਬਹਿਸ, ਮੈਂ ਮੈਂ ਬਾਈ ਲੱਖੇ ਨੂੰ ਕਹਿਣਾ ਆ, ਕੋਈ ਹੋਊਗਾ ਕੋਈ ਮਸਲਾ।
ਕੋਈ ਨਹੀਂ, ਮੇਰੇ ਨਾਲ ਮੇਰਾ ਬੱਚਾ ਵੀ ਛੋਟਾ ਹੈ।
ਕੋਈ ਗੱਲ ਨਹੀਂ ਬੇਬੇ, ਕੋਈ ਗੱਲ ਨੀ, ਕੋਈ ਨਹੀਂ ਭੈਣੇ, ਆਪਾਂ ਇੱਕ ਤੋਂ ਬਾਅਦ ਦੋ ਨੂੰ ਮਿਲ ਲਓ ਮੈਨੂੰ ਆ ਕੇ, ਕੋਈ ਗੱਲ ਨੀ।
ਠੀਕ ਹੈ, ਤੁਸੀਂ ਦੋ ਮਿਲ ਬਾ ਹੋ ਗਈ।
ਪੰਜਾਬ ਦੇ ਜਿਹੜੇ ਪੱਖੀ ਲੋਕ ਨੇ, ਦਰਦੀ ਲੋਕ ਨੇ, ਉਹ ਜਿਤਾ ਕੇ ਪਾਰਲੀਮੈਂਟ ਭੇਜਣਾ।
ਇੱਕ ਹੋਰ ਗੱਲ ਨਾਲ ਆਈ, ਇਹ ਤਾਂ ਜਿਹੜੇ ਲੋਕ ਨੇ, ਪਿੰਡਾਂ ਦੇ ਲੋਕ ਨੇ, ਜਿਹੜੇ ਆਮ ਲੋਕ ਨੇ, ਉਹ ਥੋੜਾ ਐਂ ਕਹਿੰਦੇ ਨੇ, ਮੰਨ ਲਓ ਥੋੜੇ ਡਰਦੇ ਨੇ, ਕਹਿੰਦੇ ਵੀ ਲੱਖੇ ਦਾ ਥੋੜਾ ਜਿਹਾ ਮੰਨ ਲਓ ਪਿਛਲੀ ਗਰਾਊਂਡ ਦੇਖ ਥੋੜਾ ਇਹਨੂੰ ਇਹਦੇ ਜਮੇ ਲੋਕਾਂ ਨੂੰ ਉਹ ਕਰੋਗੇ।
ਹਾਏ, ਨਹੀਂ ਨਹੀਂ, ਐਵੇਂ ਉਹ ਇਹਨਾਂ ਇਹਨਾਂ ਦੀਆਂ ਫੈਲਾਈਆਂ ਹੋਈਆਂ ਅਫਵਾਹਾਂ ਨੇ। ਲੱਖੇ ਨਾਲ ਜਿਹੜੇ ਵਰਤਦੇ ਆ ਵਿੱਚ, ਉਹਨੂੰ ਪੁੱਛੋ ਲੱਖਾ ਕੀ ਹੈ।
ਹਾਂਜੀ, ਠੀਕ ਹੈ ਜੀ ਲੱਖੇ ਜੀ।
ਲੱਗਿਆ ਕਹਿੰਦਾ ਇਹ ਸੋਸ਼ਲ ਮੀਡੀਆ ਤੇ ਪ੍ਰਚਾਰ ਕਰੀ ਜਾਂਦੇ ਆ ਵੀ ਸੈਟਿੰਗ ਹੋ ਗਈ, ਲੱਖਾ ਵਿਕ ਗਿਆ, ਬਾਦਲਾਂ ਕੋਲੇ ਸੱਤ ਕਰੋੜ ਲੈ ਗਿਆ, ਆਪਣੇ ਦਸ ਕਰੋੜ ਲੈ ਗਿਆ। ਇਹਨਾਂ ਦਲਾਲਾਂ ਨੂੰ ਮੈਂ ਗੱਲ ਕਹਿਣ ਦੇਣੀ ਚਾਹੁੰਦਾ ਕਿ ਇਹ ਮੇਰੇ ਮਰੇ ਪਏ ਦਾ ਸਰੀਰ ਨਹੀਂ ਖਰੀਦ ਸਕਦੇ, ਜਿਉਂਦੇ ਨੂੰ ਤਾਂ ਮੈਨੂੰ ਕੀ ਖਰੀਦ ਲੈਣਗੇ। ਇਹਨਾਂ ਨੂੰ ਸੁਨੇਹਾ ਲਾ ਦਿਓ ਪਿੰਡਾਂ ਜਾ ਕੇ ਕਿ ਤੁਹਾਡੀ ਔਕਾਤ ਨਹੀਂ ਸਾਨੂੰ ਖਰੀਦਣ ਦੀ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਿਆਨ ਦੇ ਨਾਲ ਮੇਰੀਆਂ ਦੋ ਚਾਰ ਗੱਲਾਂ ਸੁਣ ਲੈਣੀਆਂ। ਪਹਿਲੀ ਗੱਲ ਤਾਂ ਇਹ ਆ ਵੀ ਗਰਮੀ ਆ, ਵੈਸੇ ਆਪਣੇ ਕੋਲੇ ਰਾਹ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਛਬੀਲਾਂ ਲੱਗੀਆਂ ਨੇ, ਪਾਣੀ ਦਾ ਪ੍ਰਬੰਧ ਹੈਗਾ, ਫਿਰ ਵੀ ਤੁਸੀਂ ਇੱਥੋਂ ਕੋਈ ਬੋਤਲਾਂ ਜਾਂ ਕੋਈ ਕੈਂਪਰ ਪਾਣੀ ਦੇ ਨਾਲ ਰੱਖਣੇ ਨੇ। ਗਰਮੀ ਆ ਬਾਈ, ਧਿਆਨ ਰੱਖਣਾ ਆਪਦਾ। ਬਾਕੀ ਧਿਆਨ ਨਾਲ ਜਾਣਾ, ਕਈ ਵਾਰੀ ਕੋਈ ਨੁਕਸਾਨ ਨਾ ਹੋ ਜੇ। ਆਪਾਂ ਤੇਜ਼ੀ ਦੇ ਵਿੱਚ ਗੱਡੀ ਜਾਂ ਮੋਟਰਸਾਈਕਲ ਤੇਜ਼ ਕਰ ਲੈਂਦੇ ਆ, ਮੂਹਰੇ ਲੰਘਾਉਣ ਦੀ ਕੋਸ਼ਿਸ਼ ਕਰਦੇ ਆ, ਆਪਾਂ ਜਾਣਾ ਸਾਰਿਆਂ ਨੇ ਇੱਕ ਥਾਂ ਹੀ ਆ। ਹਾਂ, ਅੱਗੇ ਮੋਟਰਸਾਈਕਲ ਤੇ ਮਗਰ ਬਾਈ ਬਣ ਕੇ ਗੱਡੀਆਂ, ਆਪਾਂ ਇੱਕੋ ਥਾਂ ਪਹੁੰਚਣਾ। ਇਹ ਤਾਂ ਹੈ ਨਹੀਂ ਵੀ ਆਪਾਂ ਪਹਿਲਾਂ ਜਾਂ ਮਗਰੋਂ ਕੋਈ ਆਪਣੀ ਰੇਸ ਲੱਗੀ ਪਹਿਲਾਂ ਜਾਣਾ ਉੱਥੇ। ਸੋ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਉੱਥੇ ਸਾਰਿਆਂ ਨੇ ਧਿਆਨ ਦੇ ਨਾਲ ਜਿਵੇਂ ਵੀ ਮੂਹਰੇ ਮੋਟਰਸਾਈਕਲ ਤੇ ਮਗਰ ਗੱਡੀਆਂ, ਮੋਟਰਸਾਈਕਲਾਂ ਤੋਂ ਬਾਅਦ ਆਪਣੀ ਗੱਡੀ ਆ ਜਿਹੜੀ ਸਪੀਕਰ ਵਾਲੀ ਗੱਡੀ ਇਹ ਚੱਲੂਗੀ, ਉਸ ਤੋਂ ਬਾਅਦ ਕੈਂਟਰ ਤੇ ਬਾਕੀ ਗੱਡੀਆਂ ਉਵੇਂ ਤੁਰੀਆਂ ਜਾਣਗੀਆਂ। ਅਗਲੀ ਬੇਨਤੀ ਮੇਰੀ ਇੱਕ ਹੋਰ ਆ, ਆਪਾਂ ਇੱਥੋਂ ਚੱਲ ਕੇ ਮਾਨਸਾ, ਮਾਨਸਾ ਤੋਂ ਚੱਲ ਕੇ ਆਪਾਂ ਜਾਣਾ ਬੇਦੀ ਸ਼ਹਿਰ ਦੇ ਹੋ ਕੇ ਭਿੱਖੀ, ਭਿੱਖੀ ਤੋਂ ਬੁਢਲਾਡਾ, ਗੋਹਾ ਤੇ ਝੁਨੀਰ, ਝੁਨੀਰ ਤੋਂ ਸਰਦੂਲਗੜ੍ਹ। ਹੁਣ ਸਾਰਿਆਂ ਨੂੰ ਮੇਰੀ ਬੇਨਤੀ ਆ ਵੀ ਕਿਤੇ ਐ ਨਾ ਹੋਈ ਬਾਈ ਆ ਕੇ ਇੱਕ ਵਾਰੀ ਹੱਥ ਮਿਲਾ ਕੇ ਤੇ ਮੁੜ ਕੇ ਕੱਟ ਜਾ ਮਾਰ ਕੇ ਤੇ ਗੇੜਾ ਖਾ ਕੇ ਮੁੜ ਗਏ, ਐ ਨਾ ਹੋਵੇ ਬਾਈ। ਅਖੀਰ ਤੱਕ ਅੱਜ ਆਪਾਂ ਸਮਰਪਿਤ ਹੋ ਕੇ ਆਏ ਆ ਪੂਰਾ ਦਿਨ। ਉਹ ਜੋ ਕਾਫਲਾ ਘਟਦਾ ਨਾ ਮਗਰੋਂ ਜਾ ਕੇ, ਬਸ ਗੁਰਦਿਆਂ ਤੋਂ ਕਾਫੀ ਵੱਡਾ ਕਾਫਲਾ ਹੋਰ ਵੀ ਖੜਾ ਜਾਂ ਜੁੜੂਗਾ, ਹੋਰ ਕਈ ਪਿੰਡਾਂ 'ਚ ਜੁੜਨਗੇ ਆਪਣੇ ਨਾਲ। ਸੋ ਸਾਰਿਆਂ ਨੂੰ ਬੇਨਤੀ ਇਹ ਆ ਵੀ ਜਿੱਦਣ ਆਪਾਂ ਅਖੀਰ ਦੇ ਉੱਤੇ ਸਰਦੂਲਗੜ੍ਹ ਜਾ ਕੇ ਬੋਲਣਾ, ਉੱਥੇ ਜਾ ਕੇ ਆਪਾਂ ਸਮਾਪਤੀ ਕਰ ਲਈਏ ਤੇ ਉੱਥੇ ਮੈਨੂੰ ਮਿਲਣਾ ਜਾ ਕੇ ਸਾਰਿਆਂ ਨੇ। ਉੱਥੇ ਲਾਵਾਂਗੇ ਆਪਾਂ ਅੱਧਾ ਘੰਟਾ ਬੋਲਾਂਗੇ ਵੀ ਹੋਰ ਬੁਲਾਰਿਆਂ ਨੇ ਵੀ ਆਉਣਾ, ਮਾਨ ਸਾਹਿਬ ਵੀ ਆ ਰਹੇ ਆ, ਪਹੁੰਚਣ ਵਾਲੇ ਪੰਜ ਸੱਤ ਮਿੰਟ ਦੇ ਵਿੱਚ। ਸੋ ਸਾਰਿਆਂ ਨੂੰ ਬੇਨਤੀ ਇਹ ਆ ਵੀ ਮੈਨੂੰ ਇੱਕ ਵਾਰੀ ਉੱਥੇ ਮਿਲ ਕੇ ਜ਼ਰੂਰ ਜਾਣਾ। ਸੋ ਜਿੰਨੇ ਵੀ ਭਰਾ ਮੇਰੀ ਗੱਲ ਸੁਣਦੇ ਆ, ਕੋਈ ਸਾਧਨ ਮੋਟਰਸਾਈਕਲ ਲੈ ਕੇ ਆਏ ਆ, ਗੱਡੀਆਂ ਲੈ ਕੇ ਆਏ ਆ, ਸਾਰਿਆਂ ਨੂੰ ਬੇਨਤੀ ਆ ਵੀ ਅਖੀਰ ਤੱਕ ਆਪਾਂ ਅੱਜ ਆਪਾਂ ਚਾਰ ਵਜੇ ਜਾਂ ਪੰਜ ਵਜੇ ਦੇ ਕਰੀਬ ਸਰਦੂਲਗੜ੍ਹ ਪਹੁੰਚ ਜਾਂਗੇ। ਤੇ ਸਾਰਿਆਂ ਨੂੰ ਬੇਨਤੀ ਆ ਵੀ ਉੱਥੋਂ ਅਖੀਰ ਤੱਕ ਆਪਾਂ ਪਹੁੰਚਣਾ। ਇਸੇ ਕਾਫਲੇ ਨੇ ਜਿਹੜਾ ਉਹ ਪ੍ਰਭਾਵ ਪਾਉਣਾ, ਇਹਨਾਂ ਸਾਰਿਆਂ ਨੇ ਜ਼ੋਰ ਲਾਏ ਆ, ਸਾਰਿਆਂ ਨੇ ਇਹਨਾਂ ਨੇ ਮਾਰਚ ਕੀਤੇ ਆ। ਹਾਲਾਂਕਿ ਇਹ ਮਾਰਚ ਵੀ ਕਿਸ ਤਰੀਕੇ ਨਾਲ ਕਰਦੇ ਆ, ਤੇਲ ਵੀ ਪੱਲਿਓਂ ਪਾਉਂਦੇ ਆ, ਦਿਹਾੜੀ ਦੇ ਕੇ ਵੀ ਬੰਦੇ ਲਿਆਉਂਦੇ ਆ, ਦਾਰੂ ਦੀਆਂ ਬੋਤਲਾਂ ਵੀ ਦਿੰਦੇ ਆ, ਪਰ ਤੁਸੀਂ ਜੁਝਾਰੂ ਯੋਧੇ ਹੋ, ਆਪਦੇ ਪੱਲਿਓਂ ਤੇਲ ਪਾ ਕੇ ਆਪਦੀਆਂ ਗੱਡੀਆਂ ਲੈ ਕੇ ਆਏ ਆ। ਸੋ ਇਹ ਗੱਲ ਦੇ ਵਿੱਚ ਬਹੁਤ ਵੱਡਾ ਫਰਕ ਆ। ਉਹ ਦਿਹਾੜੀ ਤੇ ਬੰਦੇ ਲਿਆਉਂਦੇ ਆ, ਆਪਣੇ ਆਪ ਮੁਹਾਰੇ ਆਏ ਹੋਏ ਇੱਕ ਲੋਕ ਲਹਿਰ ਦੇ ਵਿੱਚ ਲੋਕ ਨੇ। ਸੋ ਇਸ ਗੱਲੋਂ ਵੀ ਤੁਹਾਡਾ ਧੰਨਵਾਦ ਆ। ਬਾਕੀ ਇੱਕ ਗੱਲ ਹੋਰ ਆ, ਵੈਸੇ ਆਪਣੀਆਂ ਗੱਡੀਆਂ ਪਿੰਡਾਂ 'ਚ ਫਿਰਦੀਆਂ ਨੇ ਬਈ ਬੋਲਦੀਆਂ, ਫਿਰ ਵੀ ਹਲਕਾ ਬਾਹਲਾ ਵੱਡਾ, ਗੱਡੀਆਂ ਆਪਣੀਆਂ ਹੈਗੀਆਂ ਬਾਰਾਂ ਤੇਰਾਂ ਗੱਡੀਆਂ ਨੇ ਜਿਹੜੀਆਂ ਆਪਣਾ ਪ੍ਰਚਾਰ ਕਰਦੀਆਂ ਨੇ, ਸਪੀਕਰ ਵਾਲੀਆਂ ਗੱਡੀਆਂ ਨਿਸ਼ਾਨ ਵਾਲੇ ਬੋਲਦੀਆਂ ਨੇ। ਆਪਣਾ ਨਾ ਜਿਹੜਾ ਉਹ ਨਿਸ਼ਾਨ ਵਾਲਾ ਭਰਿਆ ਹੋਇਆ ਚੋਣ ਨਿਸ਼ਾਨ ਬਾਹਰ ਦੀ ਗੀਤ ਜਿਹਾ ਚੱਲਦਾ ਉਹਦੇ 'ਚ, ਉਹ ਨਾ ਤੁਸੀਂ ਆਪੋ ਆਪਣੇ ਟਰੈਕਟਰਾਂ ਦੇ ਉੱਤੇ ਟਰੈਕਟਰਾਂ ਦੇ ਉੱਤੇ ਉਹ ਚਿੱਪ ਪਾ ਕੇ ਤੇ ਆਪੋ ਆਪਣੇ ਪਿੰਡ 'ਚ ਗੇੜਾ ਦਿਆ ਕਰੋ। ਇੱਕ ਤੜਕੇ ਕੱਖ ਨੇ ਸਾਰੇ ਪਿੰਡ ਦੇ ਸਪੀਕਰ ਛੱਡ ਕੇ ਡੈਕ ਟਰੈਕਟਰ ਦਾ ਤੇ ਉਹ ਨਿਸ਼ਾਨ ਵਾਲਾ ਗੇੜਾ ਦੇ ਦਿਆ ਕਰੋ। ਉਹ ਬੜਾ ਜ਼ਰੂਰੀ ਆ, ਕਿਉਂਕਿ ਬਾਹਲੇ ਬਾਹਲੇ ਥਾਈਂ ਹਲੇ ਨਿਸ਼ਾਨ ਆਪਣਾ ਜਿਹੜਾ ਉਹ ਪਹੁੰਚਿਆ ਨਹੀਂ। ਕਈ ਮਾਵਾਂ ਨੂੰ ਨਹੀਂ ਪਤਾ ਲੱਗਦਾ, ਕਈ ਬਜ਼ੁਰਗਾਂ ਨੂੰ ਨਹੀਂ ਪਤਾ ਲੱਗਦਾ। ਜਿਹੜੇ ਸੋਸ਼ਲ ਮੀਡੀਆ ਤੇ ਜੁੜੇ ਉਹਨੂੰ ਪਤਾ, ਉਹ ਦੇਖ ਲੈਂਦੇ ਆ, ਪਰ ਜਿਹੜੇ ਹਲੇ ਨਹੀਂ ਦੇਖਦੇ ਮੋਬਾਈਲ ਵਗੈਰਾ ਉਹਨਾਂ ਨੂੰ ਨਹੀਂ ਪਤਾ ਲੱਗਦਾ ਨਿਸ਼ਾਨ ਕੀ ਆ। ਉਹ ਤੁਸੀਂ ਆਪਣੇ ਟਰੈਕਟਰਾਂ ਦੇ ਉੱਤੇ ਗੇੜਾ ਦੇ ਦਿਆ ਕਰੋ ਤਾਂ ਕਿ ਸਾਰੇ ਪਿੰਡ ਦੇ ਵਿੱਚ। ਅਗਲੀ ਬੇਨਤੀ ਹੋਰ ਆ, ਹੁਣ ਜਿਹੜੇ ਆਪਣੇ ਕੋਲ ਚਾਰ ਦਿਨ ਬਚਦੇ ਆ, ਇਹਨਾਂ ਚਾਰਾਂ ਦਿਨਾਂ ਦੇ ਵਿੱਚ ਆਪਾਂ ਪਿੰਡਾਂ ਦੇ ਵਿੱਚ ਘਰੋਂ ਘਰੀ ਜਾ ਕੇ ਬਈ ਨਿਸ਼ਾਨ ਦਿਖਾ ਕੇ ਵੀ ਦਸਵੇਂ ਨੰਬਰ ਤੇ ਸਾਡਾ ਨਿਸ਼ਾਨ ਹੈ, ਘਰੋਂ ਘਰੀ ਜਾ ਕੇ ਆਪਾਂ ਇਹ ਪ੍ਰਚਾਰ ਕਰ ਦੇਣਾ। ਲੋਕ ਉਡੀਕ ਰਹੇ ਨੇ ਵੀ ਉਹਨਾਂ ਦੇ ਬੰਦੇ ਆਉਣਗੇ, ਅਸੀਂ ਤਿਆਰ ਆ। ਫੋਨ ਆਉਂਦੇ ਆ ਬਈ ਤੁਹਾਡੇ ਬੰਦੇ ਨਹੀਂ ਆਏ, ਉਡੀਕਦੇ ਆ। ਸੋ ਆਪਣੇ ਕੋਲੇ ਪਹੁੰਚ ਨਹੀਂ ਹੋ ਰਹੀ ਕਿਉਂਕਿ ਆਪਾਂ ਬੰਦੇ ਥੋੜੇ ਆ, ਇਹਨਾਂ ਦੇ ਪਰਿਵਾਰ ਦੇ ਮੈਂਬਰ ਸਾਰੇ ਤੁਰੇ ਫਿਰਦੇ ਨੇ ਬਈ, ਬਾਕੀ ਇਹਨਾਂ ਕੋਲ ਸਿਸਟਮ ਬਣਿਆ ਹੁੰਦਾ। ਸੋ ਆਪਣੇ ਲਈ ਸਾਰੇ ਤੁਸੀਂ ਲੱਖੇ ਬਣ ਜਾਓ, ਹੁਣ ਕੱਲੇ ਕੱਲੇ ਲੱਖੇ ਹੋ ਤੁਸੀਂ ਬਾਈ, ਇਹ ਸੋਚ ਕੇ ਤੁਸੀਂ ਤੁਰਿਓ ਤੇ ਘਰ ਘਰ ਜਾ ਕੇ ਆਪਣਾ ਤੁਸੀਂ ਪ੍ਰਚਾਰ ਕਰਨਾ। ਅਗਲੀ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਮੈਨੂੰ ਹੁਣੀ ਇੱਕ ਬਾਈ ਦਾ ਐ ਸੁਨੇਹਾ ਲੱਗਿਆ, ਕਹਿੰਦਾ ਇਹ ਸੋਸ਼ਲ ਮੀਡੀਆ ਤੇ ਪ੍ਰਚਾਰ ਕਰੀ ਜਾਂਦੇ ਆ ਵੀ ਸੈਟਿੰਗ ਹੋ ਗਈ, ਲੱਖਾ ਵਿਕ ਗਿਆ, ਬਾਦਲਾਂ ਕੋਲੇ ਸੱਤ ਕਰੋੜ ਲੈ ਗਿਆ, ਆਪਣੇ ਦਸ ਕਰੋੜ ਲੈ ਗਿਆ। ਇਹਨਾਂ ਦਲਾਲਾਂ ਨੂੰ ਮੈਂ ਗੱਲ ਕਹਿਣ ਦੇਣੀ ਚਾਹੁੰਦਾ ਕਿ ਇਹ ਮੇਰੇ ਮਰੇ ਪਏ ਦਾ ਸਰੀਰ ਨਹੀਂ ਖਰੀਦ ਸਕਦੇ, ਜਿਉਂਦੇ ਨੂੰ ਤਾਂ ਮੈਨੂੰ ਕੀ ਖਰੀਦ ਲੈਣਗੇ। ਇਹਨਾਂ ਨੂੰ ਸੁਨੇਹੇ ਲਾ ਦਿਓ ਪਿੰਡਾਂ ਜਾ ਕੇ ਕਿ ਤੁਹਾਡੀ ਔਕਾਤ ਨਹੀਂ ਸਾਨੂੰ ਖਰੀਦਣ ਦੀ। ਇਹ ਭੁਲੇਖਾ ਮਨ ਚੋਂ ਕੱਢ ਦਿਓ ਕਿ ਸਾਨੂੰ ਕੋਈ ਝੁਕਾ ਜਾਊਗਾ ਜਾਂ ਸਾਨੂੰ ਕੋਈ ਖਰੀਦ ਲੂਗਾ। ਸੋ ਇਸ ਕਰਕੇ ਬਹੁਤ ਤਰ੍ਹਾਂ ਦੇ ਪ੍ਰਾਪੇਗੰਡੇ ਬੜਾ ਕੁਝ ਲਾਉਂਦੇ ਆ ਇਹ। ਇਹਨਾਂ ਨੇ ਬੰਦੇ ਖਰੀਦਿਆ ਹੋਇਆ ਮੀਡੀਆ ਇਹਨਾਂ ਦਾ ਆਇਆ, ਕਹਿੰਦਾ ਦਲਾਲ ਮੀਡੀਆ ਹਰ ਖਬਰ ਆਪਣੇ ਤੇ ਚਲਾ ਰਿਹਾ। ਉਹ ਕੁਝ ਮੀਡੀਆ ਵਿਕਿਆ ਹੋਇਆ ਜਿਹੜਾ ਸਰਕਾਰ ਕੋਲੇ, ਕੁਝ ਵਿਕ ਗਿਆ ਬਾਦਲਾਂ ਕੋਲੇ, ਕੁਝ ਵਿਕ ਗਿਆ ਕਾਂਗਰਸੀਆਂ ਕੋਲੇ। ਪੈਸੇ ਦੇ ਯਾਰ ਨੇ ਸਾਰੇ, ਜੁੱਤੀਆਂ ਚੜਦੇ ਆ ਜਾ ਕੇ ਉੱਥੇ, ਇਹਨਾਂ ਤੋਂ ਲੈ ਲੈ ਕੇ ਪੈਸੇ ਆਪਣੇ ਖਿਲਾਫ ਉਹ ਪੇਡ ਖਬਰਾਂ ਚਲਾਉਂਦੇ ਆ, ਬਹਾ ਕੇ ਆਪਣੇ ਬੰਦੇ ਚਾਰ ਸੱਤ ਚ ਉਹਨਾਂ ਦੀ ਇੰਟਰਵਿਊ ਕਰ ਦਿੰਦੇ ਆ, ਉਹ ਆਪਣੇ ਖਿਲਾਫ ਬੋਲਦੇ ਆ। ਸੋ ਇਹ ਜਿਹੀ ਗੱਲ ਤੇ ਵੀ ਨਹੀਂ ਆਪਾਂ ਜਾਣਾ। ਜਿਹੜਾ ਮੀਡੀਆ ਸਾਡੇ ਨਾਲ ਖੜਾ ਉਹਦਾ ਧੰਨਵਾਦ ਆ। ਇੱਥੇ ਵੀ ਆਏ ਆ ਸਾਡੇ ਭਰਾ ਕਈ ਮੀਡੀਆ ਵਾਲੇ, ਉਹਨਾਂ ਦਾ ਧੰਨਵਾਦ ਆ। ਪਰ ਜਿਹੜਾ ਦਲਾਲ ਮੀਡੀਆ, ਵਿਕਾਊ ਮੀਡੀਆ, ਜੁੱਤੀ ਚੱਟ ਮੀਡੀਆ, ਉਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲਾ ਲਓ। ਕੱਲ ਇੱਕ ਮੀਡੀਆ ਦਿਖਾਈ ਜਾਂਦਾ ਆਪਦੇ ਬੰਦਾ ਵਰਫਾ ਕੇ ਚਲਾਈ ਬੈਠਾ ਖਬਰ ਜੀ ਕਿ ਲੱਖੇ ਵਰਗੇ ਫੇਸਬੁੱਕੀ ਲੀਡਰ ਹੈ।
ਉਹਨੂੰ ਦੱਸ ਦਿਓ ਇੱਕ ਤਰੀਕ ਨੂੰ ਵੀ ਲੀਡਰ ਕਿਹੜੇ ਆ। ਫੇਸਬੁੱਕ ਹੀ ਆ ਜਾਂ ਕਿਹੜੇ ਲੀਡਰ ਪਤਾ ਲੱਗ ਜਾਂਦੇ ਨੇ, ਤੁਹਾਡੇ ਹੱਥਾਂ ਦੇ ਵਿੱਚ ਖੇਡ ਆ ਬਾਈ ਹੁਣ। ਸੋ ਇਸ ਕਰਕੇ ਬੇਨਤੀ ਆ, ਜਿਹੜੀਆਂ ਮੇਰੀਆਂ ਗੱਲਾਂ ਬਾਤਾਂ ਸਾਰੀਆਂ ਧਿਆਨ ਦੇ ਨਾਲ ਸੁਣ ਲਿਓ। ਹੁਣ ਇੱਥੋਂ ਆਪਾਂ ਚਾਲੇ ਪਾਵਾਂਗੇ।
ਇਹ ਗੱਡੀ ਤੇ ਝੰਡਾ ਬਈ ਬੋਲ।
ਹਰੇਕ ਗੱਡੀ ਦੇ ਝੰਡਾ ਬੰਨਣਾ ਮੇਰਾ ਵੀਰ।
ਇਹ ਮੇਰਾ ਨਿੱਜੀ ਵਾਹਨ ਆ ਤੇ ਸਟicker ਆਪਣਾ।
ਇਹ ਮੇਰਾ ਆਪਣਾ ਨਿੱਜੀ ਵਾਹਨ ਆ, ਉਹ ਵੀ ਲਿਖੇ ਹੋਏ ਨੇ ਆਪਣੇ ਕੋਲ ਹੈਗੇ ਨੇ ਸਟਿੱਕਰ, ਦੇ ਉਹ ਲਾ ਲਓ, ਝੰਡੇ ਲਾ ਲਓ। ਤੇ ਬਾਕੀ
ਜਿਵੇਂ ਟੀਮ ਆਪਣੀ ਤੋਰੂ ਬਾਈ, ਉਵੇਂ ਤੁਰਨ ਮਾੜਾ ਜਿਹਾ ਹੁੱਲੜਬਾਜੀ ਨਾ ਕਰਨ।
ਆਵਾ ਬੇਨਤੀ ਇੰਨੀ ਆ ਬਾਈ।
ਆ ਉਹੀ ਕਰਵਾਈ।